ਮੈਂ ਕਿਹਾ ਸਾਰੇ ਟਰੈਕਟਰਾਂ ਨੂੰ ਛੱਡ ਗਿਆ ਪਿੱਛੇ। ਮਹਾ ਦੋ ਗੇੜਾ। ਦੋ ਗੇੜਾ। ਉਹ ਥਾਪੀ ਮਾਰਦੇ।
ਬੰਦੇ ਬਰਾਗੇ ਪਏ ਤੇ ਹੈਂ ਚ ਕਹਿੰਦੇ ਬਰਾਗੇ ਗਏ ਤੇ ਭਾਗੇ ਦੀ ਫੇਸ ਬਿਊਟੀ ਤਾਂ ਦਿਖਾ ਦਿਓ।
ਦਿਖਾਤੀ। ਤੂੰ ਅੱਜ ਕਿਹੋ ਜਿਹਾ ਲੱਗਦਾ ਟਰੈਕਟਰ ਲਈ ਆਉਂਦਾ ਹੈ?
ਲੈ ਦੇਖ ਲੈ, ਮੇਰੇ ਪਰ ਆ ਜਾਂਦਾ।
ਸਾਨੂੰ ਕਹਿੰਦਾ ਵਾਲਾ ਟਰੈਕਟਰ ਸਾਡਾ ਲੱਗਦਾ, ਝੰਡੀ ਵਾਲਾ ਬੰਦਾ ਕਿਹੜਾ ਲਈ ਆਉਂਦਾ? ਤੈਨੂੰ ਤਾਂ ਉੱਪਰ ਉੱਪਰ ਲੱਗਦਾ ਹੋਣਾ ਅੱਜ ਤੂੰ ਕੱਦੂ ਵਾਲਾ ਟਰੈਕਟਰ ਲਈ ਆਉਂਦਾ।
ਹਾਂ, ਮੈਨੂੰ ਕਿਉਂ, ਮੈਂ ਨਾ ਵੈਸੇ ਮੈਂ ਅਰਜਨ ਅੱਜ ਬਹੁਤ ਟਾਈਮ ਬਾਅਦ ਚਲਾਇਆ, ਮੈਂ ਬੈਕ ਦਾ ਗੇਅਰ ਵੀ ਦੇਖ ਕੇ ਪਾਵਾਂ ਕਿੱਧਰਲੇ ਪਾਸੇ ਨੂੰ, ਕਿਉਂ ਹੁਣ ਮਸ਼ੀਨ ਮੰਗੇ ਇੱਧਰ।
ਦੇਖ ਕੇ ਪਾਉਂਦਾ।
ਮਸ਼ੀਨ ਪਰ ਦਾ ਫਿਰ ਐਂ ਪੈਂਦੇ
ਹਾਂ, ਕਿਤੇ ਖਾਲੀ ਜਿਹਾ ਖੇਤ ਦੇਖ ਕੇ ਉੱਥੇ ਵਾੜ ਦਿੰਦਾ।
ਹਾਂ।
ਆਉਂਦਾ ਉਹ ਟੈਂਪੂ ਕੱਢੇ ਆਉਂਦਾ।
ਨਾ ਉਹ ਲੱਗੇ ਵੇ ਤੇ ਕੱਢਣ, ਨਿਕਲ ਨਹੀਂ ਤਾਂ ਰਿਹਾ ਉਹ ਰੱਸਾ ਪਾਉਣ ਤੇ।
ਉਹ ਪਹਿਲਾਂ ਮਾਰ ਜੱਸੇ ਨੇ ਬਹੁਤ ਜ਼ੋਰ ਮਾਰਿਆ।
ਹਾਂ,
ਹੋਰ ਕਿਆ, ਇੰਨਾ ਕੁ ਤਾਂ
ਚਾਚਾ ਉੱਥੇ ਤਾਂ ਸਲਿੱਪ ਮਾਰ ਕੇ।
ਨਹੀਂ ਚਾਚੇ ਨੇ ਸਲਾਹ ਨਹੀਂ ਦੇਈ ਕੋਈ ਕੋਲ।
ਹਾਲਾਤ ਦਾ ਸੀ ਨਾ ਟੈਂਪੂ ਪਿੱਛੇ। ਚਾਚਾ ਔਰ ਗੋਗੀ ਦਾ ਪਹਿਲਾਂ ਆ ਗਏ ਤੇ।
ਕਹਿੰਦੇ ਵੀ ਇੱਕ ਦਿਹਾੜੀ ਬੰਦਿਆਂ ਦੀ ਡਿਮਾਂਡ ਹੈ, ਕਹਿੰਦੇ ਇੱਕ ਦਿਹਾੜੀ ਭਾਗੇ ਚਾਚੇ ਦੀ ਲਵਾ ਯਾਰ ਮਸ਼ੀਨ ਤੇ।
ਅਸੀਂ ਤਾਂ ਪਹਿਲਾਂ ਆ ਗਏ।
ਹੁਣ ਦੱਸ ਕਿਆ ਕਰਾਂ ਮੈਂ, 2 ਦਿਨ ਦਾ ਤਾਂ ਕੰਮ ਸਾਰਾ ਰਹਿ ਗਿਆ।
ਕੋਈ ਨਾ ਲਾ ਦੂੰਗਾ, 2 ਦਿਨ ਤੱਕ ਕੰਮ ਰਹਿ ਗਿਆ ਕੋਈ। ਲਾ ਲਈ, ਅੱਜ ਆਪਣੀ ਲਾਉਣੀ ਆ। ਆਪਣੀ ਲਾਉਣੀ ਅੱਜ।
ਹਾਂ, ਕਹਿੰਦੇ ਅਸੀਂ ਮੈਟ ਪਾਉਂਦਾ ਦੇਖਣਾ ਭਾਗਾ ਚਾਚਾ ਵੀ ਮੈਟ ਕਦੇ ਚੱਲ ਉਹ ਗੁੱਲੀ ਜੀ ਅੜ ਗਈ
ਪਾ ਦਾਂਗੇ ਅੱਜ, ਸਾਰੇ ਹੀ ਪਾ ਦਾਂਗੇ ਮੈਟ
ਹਾਂ,
ਹੈ।
ਇਹ ਮੈਟੇ ਪਾਉਣਾ ਸਾਲਾ ਪੁੱਠਾ ਪੈ ਜੂ।
ਅੱਜ ਆ ਜੀ ਅੱਜ। ਹਾਂ, ਨਾ ਨਾ, ਸਿੱਧਾ ਪਾਉਂਗੇ।
ਸਾਰਾ ਪਾਉਂਗੇ ਉਹਦਾ
ਹਾਂ,
ਪੁੱਠਾ ਕਾਹਤੇ ਪੈ ਜੂਗਾ?
ਜਿਹੜੇ ਪਨੀਰੀ ਦੇ ਵਾਲ ਜਾਂ ਥੱਲੇ ਨੂੰ ਕਰਕੇ
ਕਰੂਗਾ ਕੁਛ ਨਾ ਕੁਛ ਤਾਂ ਕਰੂਗਾ ਹੀ।
ਆਹ ਤਾਂ
ਹਾਂ, ਵਜਨ
ਹਾਂ, ਕੱਲ ਅਸੀਂ ਹੱਸਦੇ ਤੇ ਇਸੇ ਗੱਲ ਨੂੰ ਲੈ ਕੇ, ਮਾਂ ਵੀ ਸ਼ੁਕਰ ਆ ਵੀ ਹਲੇ ਆਪਣਾ ਰਾਸ਼ਨ ਪਾਣੀ ਦਾ ਨਹੀਂ ਚੱਕਰ ਹੈਗਾ, ਨਹੀਂ ਤਾਂ ਭਾਗਿਆ ਚ ਨੇ ਖੜਾ ਲਿਆ ਕਰਨਾ ਤਾਂ ਪਾਥੀਆਂ ਦੇ ਦੋ
ਇੰਨੀ ਕਾ
ਹਾਂ, ਠੀਕ ਆ।
ਪਾਥੀਆਂ।
ਵੀ ਜਿੰਨੇ ਕਿੱਲੇ ਲਾਤੇ ਉਹਨੇ ਟੋਕਰੇ ਪਾਥੀਆਂ ਦੇ।
ਕਹਿੰਦਾ ਡੀਪਾ ਚ ਕਹਿੰਦਾ ਇਹਨੂੰ ਜਾ ਕੇ ਕਹਿੰਦਾ ਬਾਈ ਉਹਨੇ ਚਾਰ ਪਾਥੀਆਂ ਘੱਟ ਦਿੱਤੀਆਂ ਬਾਈ।
ਪਾਥੀਆਂ ਦਿੱਤੀਆਂ।
ਯਾਰ ਤੇਰੇ ਪਾਸ ਟਰਾਲੀ ਆਪਾਂ ਤਾਂ ਕੁੱਕ ਲਾ ਦਿੰਦੇ ਪਾਥੀਆਂ ਦਾ ਆਪਾਂ।
ਅੱਛਾ ਬਾਹਲਾ ਯਾਰ ਤੂੰ ਕਮਜ਼ੋਰ ਜਿਹਾ ਪੈ ਗਿਆ।
ਕਮਜ਼ੋਰ ਦਾ।
ਚੰਗਾ ਫਿਰ ਤੰਗ ਨਾ ਕਰਿਓ ਚਾਚਾ ਬੰਦੇ ਨੂੰ ਮੇਰੇ ਨੂੰ ਅੱਜ।
ਆਇਆ ਕਿਹੜੀਆਂ
ਡਿਊਟੀਆਂ ਬਦਲੀ ਹੋ ਗਈਆਂ ਨਾ ਡਿਊਟੀਆਂ 'ਚ। ਸੋ ਅਸੀਂ ਚੱਲੇ ਆਂ ਭਾਈ ਹੁਣ ਝੋਨਾ ਲਾਉਣ।
ਕਿਹੜੀਆਂ ਆ ਗਈਆਂ।
ਕਹਿੰਦੇ ਜੀਰੀ ਲਾਉਣੀ ਆ ਜੀਰੀ ਅੱਜ, ਤੇ ਆਪਣੇ ਲਾਉਣੀ ਆ। ਅਸੀਂ ਪਹੁੰਚੇ ਹੋਏ ਤੇ ਬਰਾਸ ਪਿੰਡ ਆ, ਦੇਖੋ ਸਫੈਦਿਆਂ ਵਾਲੀ ਜ਼ਮੀਨ ਆਪਣੇ ਕੋਲੇ ਮੇਨ ਰੋਡ ਤੇ ਹੀ ਆ, ਹਾਈਵੇ ਮੇਨ ਰੋਡ ਤੇ ਹੀ ਰਹਿੰਦਾ ਆਪਣੇ ਕੋਲ ਟੱਕ। ਚੰਗਾ ਫਿਰ ਫੂਸ ਫਾਸ ਕੱਢ ਦਿਓ ਵਧੀਆ ਜਿਹਾ,
ਅਸੀਂ ਆਹੀ ਰੋਡ ਉੱਪਰ ਜ਼ਮੀਨ ਲੱਤੀ ਵੀ ਆ ਸਾਰੀ।
ਫੂਸ ਫਾਸ ਕੱਢ ਦਿਓ। ਇੱਧਰ ਆਪਣੀ ਆ ਲੇਬਰ ਨੇ ਲਾਤੀ, ਇੱਧਰ ਆ ਹੁਣ ਲੇਜ਼ਰ ਕਰਿਆ ਵਾ ਕੱਲਾ ਆ ਕਿੱਲਾ, ਇਹ ਚ ਪਾਣੀ ਹੋ ਜਵੇ ਵਾ, ਸ਼ਾਮ ਨੂੰ ਇਹ ਵੀ ਕੱਢ ਦੇਣਾ ਹਲੇ, ਉਹ ਤੋਂ ਪਹਿਲਾਂ ਆਪਣੀ ਮੋਟਰ ਤੇ ਲਾਵਾਂਗੇ। ਤੇ ਹੁਣ ਲੇਬਰ ਦੇ ਨਾਲ ਨਾਲ ਲੇਬਰ ਦਾ ਤਾਂ ਕੰਮ ਹੁਣ ਅਸੀਂ ਕਢਾਏ ਦੇਣਾ, ਹੁਣ ਬਸ ਮਸ਼ੀਨਾਂ ਲਾਵਾਂ, ਕਿਉਂਕਿ ਬਾਹਰ ਬੂਹਰ ਤਾਂ ਅਸੀਂ ਮਸ਼ੀਨ ਦਾ ਕੰਮ ਲਾਤਾ ਗੇਟ 'ਚ, ਤੇ ਸਰਵਿਸ ਹੋ ਜਾਣੀ ਅੱਜ ਕੱਲ੍ਹ ਦੇ ਵਿੱਚ। ਵਧੀਆ ਕੰਮ ਹੋਇਆ ਪਹਿਲਾ ਸੀਜ਼ਨ ਦਾ ਜਿਵੇਂ ਚੱਲਦੇ ਆ, ਬਾਕੀ ਹੁਣ ਕੱਢਦੇ ਆ ਮਸ਼ੀਨ ਬਾਹਰ।
ਹਾਂ, ਡਰਿਜ਼ਲਿੰਗ ਹੋ ਰਹੀ ਹੈ।
ਹਾਂ ਹਾਂ, ਡ੍ਰਿਜ਼ਲਿੰਗ, now it's drizzling, ਬੂੰਦਾਬਾਂਦੀ ਹੋ ਰਹੀ ਹੈ, ਬੂੰਦਾਬਾਂਦੀ ਹੋ ਰਹੀ। ਕੰਮ ਅਸੀਂ ਵੀ ਨਹੀਂ ਸਿੱਧਾ ਕਰਦੇ ਕੋਈ ਸੌਖਾ ਜਿਹਾ। ਉਹ ਟਰਾਲੀ ਲੈ ਕੇ ਪਤੰਦਰ, ਅਸੀਂ ਕਿਹਾ ਤਾਂ ਇੱਥੇ ਇੱਕ ਨੂੰ ਲਾ ਲਾ ਨੇੜੇ ਤੇੜੇ ਜੇ, ਉਹ ਕਹਿੰਦੇ ਖੇਤ ਦੇ ਜਮਾਂ ਹੀ ਕੋਲ ਲੈ ਕੇ ਜਾਵਾਂਗੇ।
ਆ ਜਾ ਮਸ਼ੀਨ ਪਰੇ ਆ ਜਾ ਤੁਸੀਂ।
ਆਏ ਓਏ ਰੱਬਾ ਵੇੜਿਆ ਬਈ ਵੇ। ਚੱਲ ਇਹ ਜਾਊ ਬੈਠੀਆਂ ਪਾਉਂਦੀਆਂ।
ਆ ਜਾ ਬਸੰਤੀ, ਟਰਾਲੀ ਸਿੱਧੀ ਲੱਗਦੀ ਹੈ ਕਿ ਮੂਹਰੇ ਨੀਵੀਂ ਲੱਗਦੀ ਹੈ ਥੋੜੀ ਜਿਹੀ?
ਮੂਹਰੇ ਨੀਵੀਂ ਹੈ। ਪਨੀਰੀ ਵਾਲੇ ਖੇਤ ਨੂੰ ਨਾ ਸਭ ਤੋਂ ਜ਼ਿਆਦਾ ਚੀੜਾ ਕਿਹਾ ਜਾਂਦਾ, ਤੇ ਇੱਥੇ ਵੀਰ ਜੀ ਕੋਲ ਜੌਂਡੀਅਰ ਤਾਂ ਉਹ ਖੜ ਗਿਆ ਸਾਈਡ ਪਰ ਜਾ ਕੇ, ਸੁਹਾਗਾ ਨਹੀਂ ਵੱਜਿਆ ਉਹ ਤੇ। ਇੱਧਰ ਕਿੰਨੇ ਸਾਲ ਪੁਰਾਣਾ ਵੀਰ ਜੀ ਇਹ?
ਹੋ ਗਏ ਨੂੰ 7 ਸਾਲ ਹੋ ਗਏ ਨੂੰ।
ਖੱਬਾ ਹੋ ਸਾਲ ਇਹਦੇ ਡੈਡੀ ਨੇ ਲੱਤਾ ਤਾਂ ਵੀਰੇ ਦੇ ਨੇ ਹਨਾ, ਦੇਖ ਲਓ ਤੂੰ।
ਐਂਟਰ ਗੱਲ ਕਿਆ ਹੈ ਨਾ, ਐਂਟਰ ਉਹਦੇ ਟਾਇਰ ਹੋਏ ਨਾ ਬੜੇ ਹੈ ਪੁੱਤ, ਤਾਂ ਕਰਕੇ ਉਰੇ ਹੁੰਦੇ ਗੱਲਣਾ।
ਹਾਂ ਹਾਂ ਜੀ,
ਇੱਧਰ ਨੂੰ ਵੀ ਆਪਾਂ ਕਹਿੰਦੇ ਆ ਸਾਰੇ ਖੇਤਾਂ ਨੂੰ ਕਰਕੇ ਉਰੇ ਉਹ ਹੈ ਗੱਲਣਾ ਬਹੁਤੀ ਆ।
ਹਾਂ ਗੱਲ ਸਹੀ ਹੈ।
ਹਾਂ, ਨਾਲ ਦੀ ਨਾਲ ਸੁਹਾਗਾ
ਤੋ ਆਏ ਦੇਖ ਲਓ ਬਾਗੀਆਂ ਪਾਉਂਦਾ ਫਿਰਦਾ ਇਹ। ਸਾਡੇ ਵਾਲੇ ਵੀ ਖੜ ਜਾਂਦੇ ਆ। ਇਹ ਟਰੈਕਟਰ ਮਹਿੰਦਰੇ ਆ ਨਾ, ਇਹ ਸਾਡੇ ਪਿੰਡ ਮੰਨਿਆ ਜਾਂਦਾ ਵੀ ਜਿਹਨਾਂ ਕੋਲ ਮਹਿੰਦਰੇ ਉਹ ਕੱਦੂ ਬਹੁਤ ਟੌਪ ਦੇ ਕਰਦੇ।
ਐ ਕਰੇ। ਕੱਲ ਬਲੌਗ ਪਾ ਦੀ।
ਪਾਉਣਾ ਪਾਉਣਾ ਇਹ।
ਹਾਂ ਹਾਂ,
ਉਹ ਦੇਖ ਤੂੰ ਕਿੰਨੀ ਸੋਹਣੀ ਖਿਚਾਈ ਕਰਦਾ ਟਰੈਕਟਰ ਸੁਹਾਗੇ ਪਰ ਵੀ। ਨਾਲੇ ਸਭ ਤੋਂ ਪਿੰਡ 'ਚ ਪੁਰਾਣਾ ਟਰੈਕਟਰ ਹੈ ਇਹ ਸਾਰਿਆਂ ਨਾਲੋਂ। ਇੱਕ ਊਂ ਨਹੀਂ ਸਲਿੱਪ ਕਰਦਾ, ਉੱਪਰ ਵੀ ਵਜਨ ਖਾਸਾ ਹੈ, ਟਾਇਰਾਂ ਪਰ ਵੀ ਵਜਨ ਖਾਸਾ ਹੈ।
ਵਜਨ ਤਾਂ ਹੈਗਾ ਹੋ ਜਾਂਦਾ, ਖੜਾ ਹੀ ਹੁੰਦਾ ਮੂਹਰੇ ਤੇ।
ਹੈਪੀ ਵੀਰ ਬੈਠਾ ਹੈ, ਇਹ ਕੁਆਂਟਲ ਦੇ ਕਰੀਬ ਹੈ ਇਹ ਇਕੱਲਾ ਹੀ।
ਇੱਥੇ ਸਾਰੇ ਦੇਣ ਹੈ ਜਵਾਬ ਉੱਤੇ ਆਏ।
ਹਾਂ, ਜਿੱਥੇ ਸਾਰੇ ਖੜ ਜਾਣਗੇ ਉੱਥੇ ਇਹ ਚੱਲਦਾ। ਆਹ ਦੇਖ ਬਾਗੀਆਂ ਪਾਉਂਦਾ ਆਉਂਦਾ ਮੈਂ ਲੈ ਲਾਈਟਾਂ ਹੈ।
ਉਹ ਦੇ ਬਾਕੀ ਪਾਉਂਦਾ ਆਈ ਕਿਹੜਾ ਪਾਉਂਦਾ।
ਲੈ ਵੀਰੇ ਨਾਲ ਕਰਾਉਂਦੇ ਆ ਗੱਲਾਂ ਦੋ ਕੁ। ਮੈਂ ਕਿਹਾ ਸਾਰੇ ਟਰੈਕਟਰਾਂ ਨੂੰ ਛੱਡ ਗਿਆ ਪਿੱਛੇ।
ਮਹਾ ਦੋ ਗੇੜਾ।
ਦੋ ਗੇੜਾ ਉਹ ਥਾਪੀ ਮਾਰਦੇ, ਉਹ ਜੱਗੇ ਬੌਸ ਵਾਂਗ ਥਾਪੀ ਮਾਰਦੇ। ਤੇ ਟੌਪ ਲਿੰਕ ਵੀ ਖੋਲੀ ਪਈ ਆ, ਦੇਖ ਲਓ ਉਹਦੀ। ਕੋਈ ਕੰਟਰੋਲ ਨਹੀਂ, ਕੋਈ ਕੁਝ ਨਹੀਂ, ਖਿੱਚਦਾ ਫਿਰਦਾ। ਦੇਖੋ ਸੁਹਾਗਾ ਤੁਸੀਂ।
ਕੱਲ ਨੂੰ ਲੈ ਕੇ ਆਈਆਂ ਇਹਨੂੰ ਖੇਤ ਨੂੰ।
ਮਿਲਣੇ ਆ ਕਿਤੇ ਭਾਗੇ ਅੱਜ ਨੂੰ। ਮੈਟਾਂ ਪਰ ਤੁਰਦਾ ਉਰੇ ਦੇਖ, ਮੋਟਰ ਚੱਲਦੀ ਆ। ਆ ਬੈਠਾ ਚਾਹ ਪੀ ਰਿਹਾ ਲੈ, ਆ ਮਾਰੀ ਭਗਾ ਕੇ ਦੇ ਗਲਾਸ ਨੇ, ਜਿਹੜੀ ਪੱਤੀ ਬਚਦੀ ਆ ਭਗਾ ਕੇ ਮਾਰਦਾ।
ਖਾਲੀ ਖਾਲੀ ਕਰਕੇ ਉਹ ਮਾਰੀਦਾ ਗਲਾਸ।
ਆ ਲੈ। ਹੋਰ ਫਿਰ ਵੀਰੇ ਇਹਨੂੰ ਦੱਬ ਕੇ ਰੱਖਿਆ ਕਰ ਪੂਰਾ, ਇਹਨੂੰ ਢਿੱਲਾ ਨਹੀਂ ਛੱਡਣਾ, ਮੈਂ ਤੁਹਾਨੂੰ ਦੱਸਾਂ। ਇਹ ਫਿਰ ਚਾਵਲ ਜਾਂਦੇ ਹੈ।
ਆਪੇ ਕਰੀ ਜਾ। ਪੁੱਛ ਲੈ। ਇਹ ਫਿਰ ਚਾਵਲ ਜਾਂਦਾ ਸ਼ਾਮ ਨੂੰ ਗੇੜਾ ਮਾਰ ਕੇ ਦਿਖਾਉਂਦਾ ਖੇਤਾਂ 'ਚ ਹੈ।
ਹਾਂ ਹਾਂ, ਕਿਵੇਂ
ਸਾਰੀ ਦਿਹਾੜੀ 'ਚ ਖੇਤਾਂ 'ਚ ਨਹੀਂ ਆਇਆ, ਹੁਣ ਗੇੜਾ ਮਾਰ ਕੇ ਦਿਖਾਉਂਦਾ। ਹਾਂ, ਉਹ
ਵੇਖ ਇਹ ਮੇਰੇ ਖੇਤ ਮੈਨੂੰ ਪਨੀਰੀ ਵੀ ਯਾਦ ਕਰਦੀ ਆ, ਖੇਤ ਵੀ ਯਾਦ ਕਰਦੇ ਆ ਵੀ ਛੋਟਾ ਲਾਣੇਦਾਰ ਨਹੀਂ ਆਇਆ।
ਹੈ।
ਹਾਂ,
ਹਾਂ ਹਾਂ
ਸਾਰਾ ਕੁਝ ਦੇਖਣਾ ਹੁੰਦਾ। ਮੈਂ ਹੁਣ ਤੁਹਾਨੂੰ ਕੀ ਪਤਾ, ਤੁਹਾਨੂੰ ਕਿਸੇ ਨੂੰ ਨਹੀਂ ਪਤਾ ਵੀ ਇਹ ਚ ਵੱਧਵਾਂ ਡੱਕਾ ਹੋਣ ਲੱਗ ਗਿਆ।
ਦੱਸ। ਉਹ ਤਾਂ ਕਿੱਦਣ ਦਾ ਫੌਜੀ ਨੂੰ ਦੱਸਦਾ।
ਹੁਣ ਮੈਂ ਦਵਾਈਆਂ ਫਿਰ ਕਿਸੇ ਨੇ ਕਰੀ ਆ ਸਪਰੇਅ ਦੱਸ?
ਸਪਰੇਅ ਤਾਂ ਹੁਣ ਤੂੰ ਜਦ ਛੱਡਿਆ ਮੈਂ ਆਪਣਾ ਕਰ ਤੈਂ ਕਰੀ ਮੇਰੇ ਫਿਰ ਤੈਂ ਕਰੀ ਕਾਤੇ ਨਹੀਂ?
ਬਸ ਫਿਰ ਹੁਣ ਮੈਂ ਗੇੜਾ ਮਾਰਦਾ ਹੁਣ।
ਜੇ ਤਾਂ ਅੱਜ ਆ ਗਿਆ ਜਾਂ ਡੱਕਾ ਵੱਧ ਗਿਆ।
ਆ ਵਾ ਆ ਗਿਆ ਅੱਜ ਜਦ ਡੱਕਾ ਇੱਕ ਦੋ ਵਧਿਆ।
ਹਾਂ ਹਾਂ, ਕਾਹਦੇ ਵਧਿਆ?
ਉਹਦਾ ਜੀ ਕਰਦਾ ਤਾਂ ਪਤਾ ਉਹਨੂੰ ਕੰਪਲੇਨ ਪੀ ਲਿਆ ਉਹਨੇ।
ਲੈ ਜੀ ਕਰਦਾ। ਹੁਣ ਉਹਦਾ ਜੀ ਕਰਿਆ ਅੱਜ ਗੇੜਾ ਮਾਰਨੇ ਨੂੰ।
ਬੇਲਾਂ ਦੇਖ ਲੈ ਆਪਣੇ ਆਪ, ਆਪਾਂ ਨੇ ਤਾਂ ਇੱਕ ਨੂੰ ਪਾਣੀ ਪਾਇਆ, ਦੋ ਆਪੇ ਹੋ ਗਈਆਂ।
ਇੱਕ ਨੂੰ ਪਾਣੀ ਪਾਇਆ, ਉਹਦੇ ਕਿੱਥੇ ਚੜ ਗਈ ਕੁੱਪ ਪਰ।
ਕਿੱਥੇ? ਹਾਂ ਇੱਕ।
ਫਾਲਾਂ ਮਾ ਤੇ ਪੱਟੀਆਂ ਅੱਜ ਰੋਦੀਆਂ ਫਿਰਦੀਆਂ
ਉਹ ਤਾਂ ਮੈਂ ਆਉਂਦਾ ਆਉਂਦਾ ਇੱਥੇ ਖਾਸੀਆਂ ਦੱਬੀਆਂ ਦਾ ਵੀਰ, ਉੱਥੇ ਪਾਣੀ ਨਹੀਂ ਤਾਂ ਉੱਥੇ ਪਾਣੀ ਹੈਗਾ ਤਾਂ ਉਹ ਤਾਂ ਕਰਕੇ ਹੋ ਗਈਆਂ।
ਹਾਂ, ਲੋਕ ਤੈਨੂੰ ਬਹੁਤ ਯਾਦ ਕਰਦੇ, ਕਹਿੰਦੇ ਭਾਗ ਵੀਰ ਦਿਖਦਾ ਹੀ ਨਹੀਂ ਹੈਗਾ,
ਉਹ ਮੈਂ ਤਾਂ ਸਾਨੂੰ ਤੁਸੀਂ ਦਿਖਾਉਂਦੇ ਹੀ ਨਹੀਂ ਹੈਗੇ, ਤੁਸੀਂ ਉੱਧਰ ਨੂੰ ਚਲੇ ਜਾਂਦੇ ਆ ਯਾਰ।
ਤੁਸੀਂ ਉਧਰ ਨੂੰ ਚਲੇ ਜਾਂਦੇ।
ਚੱਲ ਕੋਈ ਨਾ, ਹੁਣ ਇਕੱਠੇ ਹੋ ਜਾਣਾ ਕੱਲ ਕੋਈ ਨਾ, ਠੀਕ ਨੀ?
ਹਾਂ, ਹੋਰ ਠੀਕ ਠਾਕ?
ਹਾਂ ਠੀਕ।
ਨੱਕ ਦੀ ਗਰਮੀ ਵੀ ਦੱਸਦੀ ਆ ਤੇਰੀ ਤਾਂ,
ਇਹ ਤਾਂ ਤੈਨੂੰ ਮੱਥੇ ਦੀ ਗਰਮੀ ਨਹੀਂ ਦੱਸਦੀ, ਅੱਖ ਨਹੀਂ ਦੱਸਦੀ ਤੈਨੂੰ, ਬਸ ਹੋਈ।
ਮੱਥੇ ਦੀ ਗਰਮੀ ਦੱਸਦੀ ਆ ਪੂਰੀ। ਅੱਖ ਵੀ ਲਾਲ ਆ, ਐ ਟੁੱਟਣੇ ਵਾਲੀ ਹੋ ਐ।
ਮੈਂ ਕਿਹਾ ਜਿਹੜਾ ਡੰਡਾ ਜਿਹਾ ਨਹੀਂ ਐ ਖੜਾ ਹੁੰਦਾ, ਉਹ ਐ ਵੱਜਦੀ ਆ, ਐ ਐ ਵੱਜਦੀ ਆ, ਐ ਵੱਜਦੀ ਆ।
ਹੁਣ ਤਾਂ ਇਹ ਪੰਜਾਬ ਸਰਕਾਰ ਨਾਲ ਵੱਜਦਾ, ਸਿੱਧਾ ਪੰਗਾ ਪੰਜਾਬ ਸਰਕਾਰ ਨਾਲ ਲੈਂਦਾ ਹੁਣ ਇਹ।
ਹਾਂ ਠੀਕ ਆ, ਸਰਕਾਰ ਆਪਣੀ ਇੰਡੀਆ ਦੀ ਠੀਕ ਆ ਯਾਰ।
ਹੈਂ?
ਇੰਡੀਆ ਨੂੰ ਆਪਣੇ ਕਹਾਣੀ ਉਹਦੇ ਜਿੱਕਣਾ ਬਾਹਰਲੇ ਮੁਲਕ ਵਾਲੇ ਜਿੰਨੇ ਵੀ ਲੋਕ ਆ ਆਪਣਾ ਆਪਣੇ ਮੁਲਕ ਨੂੰ ਮਾੜਾ ਥੋੜੀ ਕਹਿੰਦੇ।
ਇਹ ਪਤਾ ਖੇੜੇ ਪਤਾ ਨਹੀਂ ਕਾਤੇ ਜਾਂਦਾ ਯਾਰ, ਖੇੜੇ ਦੀ ਸਮਝ ਨਹੀਂ ਲੱਗਦੀ, ਖੇੜੇ ਪਤਾ ਨਹੀਂ।
ਖੇੜੇ ਨਾਲੇ ਆ। ਹੁਣ ਜੇ ਪਿੰਡ ਦਾ ਪਿੰਡ ਬੰਨਿਆ ਵਾ ਖੇੜੇ ਨਾਲੇ ਆ, ਜਿਹੜੇ ਪਿੰਡ 'ਚ ਖੇੜਾ ਨਹੀਂ ਉਹ ਪਿੰਡ ਨਹੀਂ ਹੈਗਾ।
ਹਾਂ, ਖੇੜੇ 'ਤੇ ਮੱਥਾ ਟੇਕਣ ਜਾਂਦਾ ਹੈ।
ਖੇੜੇ ਕੋਈ ਵੀ ਚੀਜ਼ ਆ, ਚਾਹੇ ਭੂਤ ਪ੍ਰੇਤ ਆ, ਖੇੜੇ ਨੂੰ ਪੁੱਛ ਕੇ ਪਿੰਡ 'ਚ ਵੜਦਾ ਵੀ ਆ ਜਾਵਾਂ ਕਿ ਨਾ ਆ ਜਾਵਾਂ।
ਹਾਂ, ਆ ਜਾਵਾਂਗੇ ਨਾ।
ਜਾਂ ਤੇਰਾ ਵਿਆਹ ਹੋਊਗਾ ਤੂੰ ਪਹਿਲਾਂ ਖੇੜੇ 'ਚ ਜਾਊਂਗਾ ਮੱਥਾ ਟੇਕਣ, ਠੀਕ ਨੀ?
ਹਾਂ, ਇਹ ਤਾਂ ਹੈ, ਇਹ ਤਾਂ ਹੈ।
ਫੇਰ ਵਿਹੜੇ ਸੁੱਖ ਖੇੜੇ ਸੁੱਖ ਉਂਝੋ ਥੋੜੀ ਕਹਿੰਦੇ ਆ ਕਿ ਨਾ ਵੀ। ਹੋ ਚਲੀਏ ਫਿਰ ਮਾਰੀਏ ਗੇਰ।
ਚਲੋ ਚਲੋ ਚਲੋ, ਗੱਲਾਂ ਤੁਹਾਡੀਆਂ ਸੁਣ ਲਈਆਂ ਮੈਂ। ਜਾਮਣਾ ਜੁਮਣਾ ਖਾ ਲੀਆਂ ਕਿ ਨਹੀਂ?
ਜਾਮਣਾ ਤਾਂ ਲਿਆਏ ਨਹੀਂ ਤੂੰ ਯਾਰ ਸਾਧੂਗੜ੍ਹ ਤੇ।
ਉਹ ਆ ਦੇ ਲੱਗੀਆਂ ਵੀ ਮੈਂ
ਅੱਛਾ ਹਾਂ, ਅੱਛਾ ਮੈਂ ਆਖਾਂ ਗੁਲਾਬ ਜਾਮਣ
ਗੁਲਾਬ ਜਾਮਣਾ ਨੂੰ ਉਰੇ ਕਿਤੇ, ਗੁਲਾਬ ਜਾਮਣਾ ਨੂੰ ਉਰੇ ਮੁੰਡਾ ਪਿਆ ਹੈ।
ਯਾਰ। ਇਹ ਆਸ ਨਹੀਂ ਰੱਖਦਾ ਆਪਣੀ ਵੀ ਵਿਆਹ ਹੋਣਾ ਮੇਰਾ। ਆਸ ਉਹ
ਜਿਹੜਾ ਆਹ ਨਜ਼ਾਰਾ ਨਾ ਉਰੇ, ਆਹਾ ਹਾ, ਪੈਰ ਪੂਰ ਧੋਣ ਦਾ। ਇੱਧਰ ਆਪਣੀ ਲੇਬਰ ਚੱਲ ਰਹੀ ਆ ਬਾਈ। ਮਿਹਨਤ ਆਪਾਂ ਨੇ ਬਹੁਤ ਕਰੀ, ਕੁਝ ਹੱਦ ਤੱਕ ਤਾਂ ਪੱਲੇ ਵੀ ਪੈ ਗਈ, ਕੁਝ ਹੱਦ ਤੱਕ ਰਹਿ ਗਈ। ਚਲੋ ਕੋਈ ਨਹੀਂ, ਪਹਿਲਾ ਸਾਲ ਤਾਂ ਹੈ ਨਾ ਚਾਚਾ,
ਹਾਂ ਹਾਂ, ਐਤਕੀ ਤਾਂ ਆਪਣੇ ਟਰੈਲਾਂ 'ਚ ਉਹ ਲੰਘਿਆ ਸੀਜ਼ਨ।
ਟਰਾਇਲਾਂ 'ਚ ਸੀਜ਼ਨ ਲੰਘਿਆ ਇਸ ਵਾਰੀ ਤਾਂ।
ਸਾਲਾ ਸਾਰਾ ਕੁਛ ਇਹ ਲਵੇਟ ਲਿਆ। ਓਹੋ, ਸਣੇ ਚੱਪਲਾਂ ਹੀ ਵੜ ਗਿਆ ਪਟੂਆ।
ਹਾਏ, ਉਹ ਪੱਟੂ ਫਿਰ ਵਿੱਚ ਵੜਨਾ ਹੀ ਵੜਨਾ ਹੈਗਾ ਨਹੀਂ।
ਜਦ ਆਇਆ ਪੱਟੂ। ਉਹ ਲਾਣੇਦਾਰ ਸਾਹਿਬ ਗੇੜਾ ਮਾਰ ਰਹੇ ਆ ਹੈਂ।
ਹਾਂ, ਬਸ ਉਹ ਗੇੜਾ ਮਾਰਨ ਲੱਗਿਆ।
ਆਹ ਆਏ ਤੇ ਹੁਣ ਗੇੜਾ ਮਾਰਨ।
ਮੈਂ ਸ਼ਾਮ ਦਾ ਟਾਈਮ ਹੋ ਗਿਆ ਹੁਣ, ਚੱਲ ਵੀ ਗੇੜਾ ਮਾਰੇ ਆਵਾਂ। ਚੱਲ ਹੁਣ ਸਰ ਨਾਲ ਆ ਫੜੀ ਮਾੜਾ ਜਿਹਾ, ਮੈਂ ਉਹ ਕਰ ਲਵਾਂ ਪ੍ਰੋਗਰਾਮ ਕੋਈ। ਆ ਚੱਲੀ ਜੀ।
ਦਾਦੇ ਟੱਕੇ ਕਿਤੇ ਬਾਈ।
ਨਹੀਂ ਨਹੀਂ ਨਹੀਂ, ਠੀਕ ਆ ਬਾਈ, ਤੁਸੀਂ ਕੰਮ ਬਹੁਤ ਸੋਹਣਾ ਕਰ ਰਹੇ।
ਤੱਕ ਗੋਗੀ ਲੱਗ ਆ ਰਹਿ ਗਈ।
ਆ ਕਿਤੇ ਕਿਤੇ ਛੱਡਿਆ ਵਾ ਤੁਸੀਂ ਨੇ?
ਕਿਤੇ ਕਿਤੇ ਨਹੀਂ, ਇਹ ਡੱਕੇ ਦੇ ਵਿੱਚ ਖਾਸੇ ਰਹਿੰਦੇ ਆ।
ਹਾਂ।
ਹੁਣ ਆਏ ਆਏ ਚਲੇ ਗਏ ਉੱਥੇ ਤੇ ਆਏ ਲੱਗੇ, ਇੱਧਰ ਹੀ ਲਾ ਕੇ ਉਹ ਉੱਥੇ ਤੱਕ ਘੁਮਾਤੀ।
ਅੱਛਾ, ਗੱਬਾ ਗੱਬਾ ਰਹਿ ਗਿਆ।
ਆ ਗੱਬਾ ਗੱਬਾ ਜਿਹਾ ਰਹਿ ਗਿਆ।
ਬਸ ਜਾਣੀ ਕਿ ਭਈਆਂ ਵਾਂਗ ਗੱਬੇ ਗੱਬੇ ਜੇ ਗੰਦ ਛੱਡਤਾ।
ਹਾਂ, ਹੁਣ ਉਹ ਆ
ਲਿਬੜਿਆ ਵਾ ਤਾਂ ਐ ਆ ਜਿਵੇਂ ਅੱਜ ਸਾਰੀ ਦਿਹਾੜੀ ਕੱਦੂ ਕਰਦਾ ਹੁਣ।
ਕੱਦੂ ਕਰਦੇ ਆ, ਮੋਟਰ ਵੀ ਚਲਾਏ ਉਧਰ, ਲਾਂਗਰੀ ਹੁਣ ਆਇਆ ਨਾ ਸਾਡਾ।
ਕਿਹੜਾ?
ਲਾਂਗਰੀ ਹੁਣ ਆਇਆ, ਮਤਲਬ ਗੇੜਾ ਮਾਰਨੇ ਨੂੰ। ਪਨੀਰੀ ਪਨੂਰੀ।
ਲਾਂਗਰੀ ਦੇਖ ਲੈ, ਦੇਖ ਲੈ, ਦੇਖ ਲੈ, ਇਹਨੇ ਮੁੱਕਾ ਖਾਣਾ।
ਤੂੰ ਕਿਹਾ ਨੀ ਕੱਲ ਪਰਸੋਂ ਵੀ।
ਤੂੰ ਐਂ ਦੇਖ ਲੈ, ਮੈਂ ਆਇਆ ਕਾਹਦੇ ਪਰ ਆ, ਉਹ ਖੜਾ ਲੱਖ ਰੁਪਏ ਪਰ ਉੱਪਰ ਆਇਆ।
ਇੱਧਰਲੇ ਪਾਸੇ।
ਲੱਖ ਰੁਪਏ ਪਰ ਆਇਆ ਮੈਂ।
ਅੱਛਾ।
ਹਾਂ।
ਕਿ ਗਾਂਧੀ ਦੇ ਸਿਰ ਪਰ ਆ ਗਿਆ, ਲੱਖ ਰੁਪਏ ਗਾਂਧੀ ਦੇ ਸਿਰ ਪਰ ਬੈਠ ਕੇ ਆਇਆ।
ਸਾਹ ਵਾਲਾ ਹੀ ਕੰਮ ਹੈ।
ਹਾਂ ਹਾਂ, ਲੈ ਜਾਊਂਗਾ।
ਬੋਲਦਾ ਨਹੀਂ।
ਹਾਂ।
ਸਾਹ ਵਾਲਾ ਕੰਮ ਹੈ।
ਲੈ ਦੋਨੇ ਟੀਚਰਾਂ ਕਰਨ ਲੱਗ ਗਏ। ਨਾਲੇ ਦੇਖ ਲੈ, ਸਵੇਰ ਦੇ ਨੇ ਸਿਰਫ ਨਾ ਚਾਰ ਟੌਂਕ ਜੇ ਲਾਏ ਆ, ਹੋਰ ਕੁਝ ਨਹੀਂ ਕਰਿਆ। ਸਵਾਦ ਲੈਂਦੇ ਆ।
ਉਹ ਅਸੀਂ ਤਾਂ ਚਾਰ ਵੀ ਨਹੀਂ ਲਾਏ ਪਏ ਤੇ।
ਭਾਈ।
ਹਾਂ, ਤਿੰਨ ਮੰਜੇ ਤੋੜ ਤੇ ਅਸੀਂ ਨੇ, ਉੱਥੇ ਜਗੀਰ ਪਾ ਗਏ ਆ।
ਐਂ ਕਹਿ ਦਿੰਦਾ, ਐਂ ਕਹਿ ਦਿੰਦਾ, ਤਿੰਨ ਮੰਜੇ ਤੋੜ ਤੇ।
ਆਪਣਾ ਗੱਡੀ ਕਰਕੇ 407 ਮੰਗਾਈ ਬਰਾ ਇੱਥੇ ਤੇ ਆਪਣਾ ਰਾਜਪੁਰੇ ਤੇ ਉਹਦੇ ਪੱਲੇ ਗਏ ਆ।
ਚੱਲ ਕੋਈ ਗੱਲ ਨਹੀਂ, ਘੁੰਮਾ ਕਰ ਲੈ ਟੀਚਰ।
ਤੁਸੀਂ ਆਹ ਲੈ ਚਲੋ, ਮੈਂ ਬੁਲਟ ਲੈ ਜਾਂਦਾ।
ਲੈ ਜਾ ਯਾਰ, ਲੈ ਜਾ ਯਾਰ।
ਕਿੱਕ ਮਾਰ ਕੇ।
ਲੈ ਜਾ, ਲੈ ਜਾ, ਲੈ ਜਾ ਬੁਲਟ। ਤੁਸੀਂ ਦੋਨੇ ਜਣੇ ਜਾਓ ਬੁਲਟ ਤੇ, ਮੈਂ ਲੈ ਆਉਣਾ ਮੋਟਰਸਾਈਕਲ। ਸਹੁਰਿਆਂ ਨੂੰ ਲੈ ਜਾ ਹੁਣ ਇਹਨੂੰ। ਅੱਜ ਕਹਦੇ
ਇੱਧਰ ਨੂੰ ਸਿੱਧਾ।
ਇਹਦੇ ਆਲੇ ਦੁਆਲੇ ਘੇਰਾ ਮਾਰਦੀ ਕਾ, ਦੂਰ ਖੜ ਕੇ ਹੈਰਾਨ ਹੋਣਾ ਬਸ।
ਸਿੱਧਾ।
ਉਹ ਲੰਘ ਗਿਆ ਬਾਈ ਓਏ।